ਨੀ ਨਿਸ਼ੀਨ ਪਾ ਕੇ ਗੱਡੀ ਕੱਢ ਲੈ ਨਾ ਹੀ ਅੱਜ ਤੇ ਲੀੜੇ ਪਾ ਕੇ ਭੁਲਟ ਤੇ ਵਹਿ ਨਾ ਹੀ ਚੱਕ ਲੈਣ ਗੀਆਂ ਜਿੱਦੇ ਸਰਕਾਰਾਂ ਪੈ ਗਈਆਂ ਓਏ ਇੱਥੇ ਵੱਡੇ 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 ਆਸ਼ਕਾ ਨੂੰ ਮਾਰਾਂ ਪੈ ਗਈਆਂ ਓਏ ਇੱਥੇ ਵੱਡੇ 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 ਆਸ਼ਟਾ ਨੂੰ ਮਾਰਾਂ ਪੈ ਗਈਆਂ ਓਏ ਇੱਥੇ ਵੱਡੇ ਵੱਡੇ ਮੇਰੇ ਜਾਨਸ਼ਾਨ ਕਿਸ ਕੋਈ ਹੱਦ ਨਹੀਂ ਮਿਰਜੇ ਤੋ ਜੱਟਾ ਤੂੰ ਸ਼ਿਕਾਰੀ ਵੱਧ ਨਹੀਂ ਮਿਰਜਾ ਨਿਸ਼ਾਨੀ ਕਿਸ ਕੋਈ ਹੱਦ ਨਹੀਂ ਮਿਰਜੇ ਤੋ ਜੱਟਾ ਤੂੰ ਸ਼ਿਕਾਰੀ ਵੱਧ ਨਹੀਂ ਕੱਲੇ ਤੀਰ ਨੇ ਸਿੱਜਦੇ ਤਲਵਾਰਾਂ ਪਹਿਗੀਆਂ ਓਏ ਇੱਥੇ ਵੱਡੇ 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 ਆਸ਼ਕਾ ਨੂੰ ਮਾਰਾ ਪਹਿਗੀਆਂ ਓਏ ਇੱਥੇ ਵੱਡੇ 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 ਆਸ਼ਕਾ ਨੂੰ ਮਾਰਾ ਪਹਿਗੀਆਂ ਓਏ ਇੱਥੇ ਵੱਡੇ ਵੱਡੇ ਮਹੀਵਾਲ ਸੋਣੀ ਨੂੰ ਖਵਾਉਂਦਾ ਪੱਟ ਸੀ ਸੋਣੀ ਵੀ ਨਹੀਂ ਕਿਸੇ ਤੋਂ ਕਹੌਂਦੀ ਘੱਟ ਸੀ ਮਹੀਵਾਲ ਸੋਣੀ ਨੂੰ ਖਵਾਉਂਦਾ ਪੱਟ ਸੀ ਸੋਣੀ ਵੀ ਨਹੀਂ ਕਿਸੇ ਤੋਂ ਕਹੌਂਦੀ ਘੱਟ ਸੀ ਦੁੱਬਿਆਦ ਵਿੱਚ ਦੂਰ ਹੀ ਕਿਨਾਰਾ ਰਹੇ ਜੀਆਂ ਓਏ ਇੱਥੇ ਵੱਡੇ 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 ਆਸ਼ਟਾ ਨੂੰ ਮਾਰਾ ਪੈ ਗਈਆਂ ਓਏ ਇੱਥੇ ਵੱਡੇ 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 ਆਸ਼ਟਾ ਨੂੰ ਮਾਰਾ ਪੈ ਗਈਆਂ ਓਏ ਇੱਥੇ ਵੱਡੇ ਵੱਡੇ ਨਦਰਸੀ ਬੇਗੋ ਤੇ ਆਸ਼ਿਕ ਹੋ ਗਿਆ ਢਾਈ ਮਿੰਟਾਂ ਚ ਸਭ ਕੁਝ ਖੋ ਗਿਆ ਨਦਰਸੀ ਬੇਗੋ ਤੇ ਆਸ਼ਿਕ ਹੋ ਗਿਆ ਢਾਈ ਮਿੰਟਾਂ ਚ ਸਭ ਕੁਝ ਖੋ ਗਿਆ ਨਦਰਸੀ ਬੇਗੋ ਤੇ ਆਸ਼ਿਕ ਹੋ ਗਿਆ ਢਾਈ ਮਿੰਟਾਂ ਚ ਸਭ ਕੁਝ ਖੋ ਗਿਆ ਉੱਡ ਗਈਆਂ ਕੋਲਾਂ ਵਿੱਚ ਹੀ ਬਹਾਰਾ ਰਹੇ ਜੀਆਂ ਹੋਏ ਇੱਥੇ ਵੱਡੇ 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 ਆਸ਼ਟਾਂ ਨੂੰ ਮਾਰਾ ਪੈ ਗਈਆਂ ਓਏ ਇੱਥੇ ਵੱਡੇ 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 ਆਸ਼ਟਾਂ ਨੂੰ ਮਾਰਾ ਪੈ ਗਈਆਂ ਓਏ ਇੱਥੇ ਵੱਡੇ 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 ਆਸ਼ਟਾਂ ਨੂੰ ਮਾਰਾ ਪੈ ਗਈਆਂ ਓਏ ਇੱਥੇ ਵੱਡੇ ਵੱਡੇ ਕਿਹੜਾ ਪੰਡਾ ਬਾਈ ਤੇਰਾ ਸਹਿਣਾ ਪੰਡਾ ਜੀ ਯਾਰ ਘਰਾ ਤੇਰੇ ਚ ਬਹੁਤ ਆ ਕੀ ਗੱਲ ਤੈਨੂੰ ਕਿਸੇ ਨੇ ਪੁੱਛਿਆ ਨਹੀਂ ਹਾਂਜੀ ਬੱਸ ਮਾਲਕ ਦੀ ਕਿਰਪਾ ਵਾ ਕੀ ਪ੍ਰਮਾਤਮਾ ਦੀ ਰੰਗ ਆ ਜੀ। ਵਾਹਿਆ ਤੇਰਾ ਸੰਦੇਸ਼ ਸਾਰੇ ਪੰਜਾਬ ਚ ਭੇਜਾਂਗੇ। ਬਾਹਰ ਬਾਹਰ ਦੇਸਾਂ ਚ ਭੇਜਾਂਗੇ। ਬਹੁਤ ਬਹੁਤ ਜੀ ਧੰਨਵਾਦ। ਲੋਡਿਆਂ ਦਾ ਸੁਣਾਈ। ਗਾਣਾ ਯਾਰ ਤੇਰਾ ਬਹੁਤ